ਇੱਕ ਦਿਨ ਬੁਖਾਰ ਚੜ੍ਹ ਜੇ ਨਾ, ਦਸ ਦਿਨ ਉੱਠਦੇ ਨਹੀਂ। ਤੇ ਨਿਹੰਗ ਸਿੰਘ ਪਤਾ ਉਹਨੂੰ ਕੀ ਕਹਿੰਦੇ ਆ? ਆਕੜ ਭੰਨ। ਬੁਖਾਰ ਨੂੰ ਆਕੜ ਭੰਨ। ਜਿਹੜੀ ਜਿ- ਜਿਹੜਾ ਆਕੜ ਕਰਦਾ ਸੀ ਨਾ, ਮਾੜਾ ਜਿਹਾ ਬੁਖਾਰ ਚੜਿਆ, ਸਾਰੀ ਆਕੜ ਭੱਜ ਗਈ। ਸਿੰਘਾਂ ਦੇ ਬੋਲ ਵੀ ਇਦਾਂ ਦੇ ਹੁੰਦੇ ਨਾ, ਚੜ੍ਹਦੀਆਂ ਕਲਾਂ ਦੇ। ਹੁਣ ਪਾਤਸ਼ਾਹ ਨੇ ਮਨ ਬਣਾਇਆ ਵੀ ਇਹਦੀ ਤਾਕਤ ਦਾ ਅੰਦਾਜ਼ਾ ਲਈਏ। ਵੈਸੇ ਕਿਹੜਾ ਨਹੀਂ ਜਾਣਦੇ ਸਤਿਗੁਰੂ, ਜਿਹਨੂੰ ਅਸੀਂ ਖੰਡਾਂ ਬ੍ਰਹਮੰਡਾਂ ਦੇ ਮਾਲਕ ਕਹਿੰਦੇ ਆ, ਉਹ ਸੰਸਾਰ ਦੀ ਤਾਕਤ ਨੂੰ ਨਹੀਂ ਜਾਣਦੇ, ਤੁਹਾਡੀ ਤਾਕਤ ਨੂੰ ਨਹੀਂ ਜਾਣਦੇ, ਮੇਰੀ ਤਾਕਤ ਨੂੰ ਨਹੀਂ ਜਾਣਦੇ। ਉਹ ਉਹਨਾਂ ਤੋਂ ਕੀ ਲੁਕਿਆ ਹੈ? ਸਾਰੀਆਂ ਤਾਕਤਾਂ ਆਉਂਦੀਆਂ ਤੇ ਉਹਦੇ ਕੋਲੋਂ ਹੀ ਆ, ਗੁਰੂ ਦੇ ਕੋਲੋਂ ਹੀ। ਉਹਨੂੰ ਪਤਾ ਨਹੀਂ, ਸਭ ਪਤਾ ਉਹਨੂੰ। ਹੁਣ ਉਹ ਹੰਕਾਰ ਤੋੜਨਾ ਸੀ ਭਾਈ ਡੱਲੇ ਦਾ। ਇੰਨੇ ਨੂੰ ਇੱਕ ਸਿੱਖ ਬੰਦੂਕ ਲੈ ਕੇ ਆ ਗਿਆ, ਸਤਿਗੁਰਾਂ ਦੇ ਚਰਨਾਂ ਵਿੱਚ ਆਣ ਕੇ ਭੇਟ ਕੀਤੀ, ਪਾਤਸ਼ਾਹ ਜੀ ਆਹ ਸੇਵਾ ਪ੍ਰਵਾਨ ਕਰੋ, ਇਹਦਾ ਨਿਸ਼ਾਨਾ ਬਹੁਤ ਚੰਗਾ ਹੈ, ਉਕਦਾ ਨਿਸ਼ਾਨਾ ਦਾ। ਹੁਣ ਉਹ ਜਿਹੜਾ ਭੇਟ ਕਰਨ ਵਾਲਾ ਸੀ, ਰੰਜਕ ਮਾਤਰ ਉਹਦੇ ਵੀ ਮਨ ਵਿੱਚ ਹੰਕਾਰ ਆ ਗਿਆ ਵੀ ਮੈਂ ਗੁਰੂ ਸਾਹਿਬ ਨੂੰ ਇਹੋ ਜਿਹੀ ਬੰਦੂਕ ਭੇਟ ਕਰਨ ਲੱਗਾ ਵੀ ਇਹਦਾ ਨਿਸ਼ਾਨਾ ਉਕਦਾ ਨਹੀਂ। ਨਿਸ਼ਾਨਾ ਬੰਦੂਕ ਨੇ ਥੋੜਾ ਲਾਉਣਾ ਪਿਆ। ਬੰਦੂਕ ਨੂੰ ਕੱਲੀ ਨੂੰ ਰੱਖ ਦਿਓ ਕਿ ਬੰਦੂਕ ਕੱਲੇ ਨਿਸ਼ਾਨਾ ਲਾਊਗੀ? ਨਿਸ਼ਾਨਾ ਤੇ ਕੇਵਲ ਬੰਦੇ ਨੇ ਲਾਉਣਾ ਹੈ ਨਾ, ਬੰਦੂਕ ਭਾਵੇਂ ਕਿਹੋ ਜਿਹੀ ਹੋਵੇ। ਇਹ ਗੱਲ ਵੱਖਰੀ ਆ ਵੱਖਰੀ ਆ ਕਿ ਉਹਦੀ ਮਾਰ ਸੱਟ ਜਿਹੜੀ ਆ, ਹਮਲੇ ਦੀ ਰਫ਼ਤਾਰ ਜਿਹੜੀ ਆ, ਉਹ ਘੱਟ ਵੱਧ ਤੇ ਹੋ ਸਕਦੀ ਆ। ਕੋਈ ਗੋਲੀ, ਕੋਈ ਬੰਦੂਕ ਗੋਲੀ ਦੂਰ ਸੁੱਟ ਸਕਦੀ ਆ, ਕੋਈ ਲਾਗੇ ਸੁੱਟ ਸਕਦੀ ਹੈ, ਇਹ ਤਾਂ ਹੋ ਸਕਦਾ, ਪਰ ਬੰਦੂਕ ਦੇ ਕੋਲ ਨਿਸ਼ਾਨਾ ਤੇ ਨਹੀਂ ਨਾ ਲਾਉਣਾ। ਪਰ ਉਹਨਾਂ ਵੀ ਅਚਾਨਕ ਇਹ ਗੱਲ ਕਹੀ ਕਿ ਸਾਡੀ ਇਸ ਬੰਦੂਕ ਦਾ ਨਿਸ਼ਾਨਾ ਗਲਤ ਨਹੀਂ ਜਾਂਦਾ ਕਦੇ, ਜੇ ਲਾਉਣ ਵਾਲੇ ਗਲਤ ਹੋਵੇ ਫੇਰ। ਹੁਣ ਦੂਜੇ ਪਾਸੇ ਭਾਈ ਡੱਲਾ ਆਪਣੀ ਫੌਜ ਦੀ ਤੇ ਆਪ ਦੀ ਸਿਫਤ ਕਰੀ ਜਾ ਰਿਹਾ ਹੈ ਹੰਕਾਰ ਵਿੱਚ ਆ ਕੇ।
ਉਧਰੋਂ ਸਿੱਖ ਬੰਦੂਕ ਲੈ ਕੇ ਆ ਗਿਆ। ਪਾਤਸ਼ਾਹ ਕਹਿੰਦੇ, ਡ- ਡੱਲਿਆ, ਆਪਾਂ ਹੁਣੇ ਪਰਖ ਲੈਂਦੇ ਵੀ ਤੇਰੀ ਫੌਜ ਕਿੰਨੀ ਕੁ ਤਕੜੀ ਹੈ ਤੇ ਤੂੰ ਕਿੰਨਾ ਕੁ ਤਕੜਾ ਹੈ। ਹੰਕਾਰ ਤੋੜਦਾ ਸੀ ਨਾ ਪਾਤਸ਼ਾਹ। ਫਿਰ ਹਰ ਜੋ ਹੰਕਾਰ ਨਾ ਭਾਵੇ ਕੋ ਵੇਦ ਕੂਕ ਸੁਣਾਵੇ। ਹੰਕਾਰ ਰੱਬ ਨੂੰ ਚੰਗਾ ਨਹੀਂ ਲੱਗਦਾ। ਜਿਹਨੇ ਧਾਰਮਿਕ ਗ੍ਰੰਥ ਨਾ ਵੇਦ ਸ਼ਾਸਤਰ, ਉਹ ਕੂਕ ਕੂਕ ਕਹਿ ਰਹੇ ਇਨਸਾਨ ਹੰਕਾਰ ਤੋਂ ਬਚ, ਰੱਬ ਨੂੰ ਚੰਗਾ ਨਹੀਂ ਲੱਗਦਾ। ਉਹ ਹੰਕਾਰ ਡੱਲੇ ਦਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਚੰਗਾ ਨਹੀਂ ਲੱਗਾ। ਹੁਣ ਪਰਖ ਹੋਣ ਲੱਗੀ, ਪੇਪਰ ਪੈ ਗਿਆ, ਹੁਣ ਇਮਤਿਹਾਨ ਹੋਣ ਲੱਗ ਗਿਆ। ਬਾਦਸ਼ਾਹ ਨੇ ਡੱਲਿਆ, ਇਸ ਬੰਦੂਕ ਦੇ ਅੱਗੇ ਖੜ, ਇਹ ਸਿੰਘ ਕਹਿੰਦਾ ਕਿ ਇਹਦਾ ਨਿਸ਼ਾਨਾ ਗਲਤ ਨਹੀਂ ਜਾਂਦਾ, ਤਾਂ ਆਪਾਂ ਪਰਖ ਦੇਖੀਏ, ਤੂੰ ਸਾਹਮਣੇ ਖੜ, ਮੈਂ ਬੰਦੂਕ ਚਲਾਉਣਾ। ਡੱਲਾ ਕਹਿੰਦਾ ਕੋਈ ਏਦਾਂ ਮਰਨਾ ਕੋਈ, ਇਹ ਕੋਈ ਜੰਗ ਆ ਜਾਂ ਏਦਾਂ ਮਰਨਾ ਕੋਈ ਤੁਕ ਆ? ਪਾਤਸ਼ਾਹ ਕਹਿੰਦਾ ਤੂੰ ਹੁਣ ਆਪ ਹੀ ਤੇ ਕਹਿੰਦਾ ਸੀ ਵੀ ਅਸੀਂ ਯੋਧੇ ਬੜੇ ਹਾਂ, ਅਸੀਂ ਸੂਰਮੇ ਬੜੇ ਹਾਂ, ਚੱਲ ਜੇ ਤੇਰਾ ਨਹੀਂ ਜੀ ਕਰਦਾ ਬੰਦੂਕ ਦੇ ਅੱਗੇ ਖੜਨ ਵਾਸਤੇ ਤੇ ਤੇਰੇ ਕਿਸੇ ਸਿਪਾਹੀ ਨੂੰ ਆਵਾਜ਼ ਮਾਰ, ਤੇ ਕਿਸੇ ਫੌਜਦਾਰ ਨੂੰ ਆਵਾਜ਼ ਮਾਰ, ਆਪ- ਆਪਾਂ ਗੋਲੀ ਦਾ ਨਿਸ਼ਾਨਾ ਹੀ ਪਰਖਣਾ ਆ। ਜੰਗ ਤੇ ਜੰਗ ਨਹੀਂ ਕਰਨਾ, ਸਿਰਫ ਗੋਲੀ ਦਾ ਨਿਸ਼ਾਨਾ ਪਰਖਣਾ। ਹੁਣ ਜੰਗ ਵਿੱਚ ਕੀ ਹੁੰਦਾ ਹੁੰਦਾ ਹੈ? ਬੰਦੇ ਮਰਦੇ ਆ। ਜੰਗ ਵਿੱਚ ਜਾ ਕੇ ਕੀ ਬੰਦੇ ਹੀ ਮਰਦੇ ਆ ਨਾ। ਤੇ ਜੇ ਗੋਲੀ ਅੱਗੇ ਖੜਦਾ ਤੇ ਗੋਲੀ ਚੱਲ ਜਾਂਦੀ ਤੇ ਮਰਦਾ ਸੀ ਨਾ। ਵੈਸੇ ਮਾਰਨਾ ਨਹੀਂ ਸੀ ਪਾਤਸ਼ਾਹ ਨੇ, ਉਹ ਤੇ ਇੱਕ ਉਹਦਾ ਪੇਪਰ ਸੀਗਾ। ਖੜ ਵੀ ਜਾਂਦਾ ਡੱਲਾ ਜਾਂ ਡੱਲੇ ਦੀ ਫੌਜ ਦਾ ਕੋਈ ਸਿਪਾਹੀ, ਤਾਂ ਉਹਨਾਂ ਨੇ ਆਸੇ ਪਾਸੇ ਚਲਾਉਣੀ ਸੀ ਬੰਦੂਕ, ਆਸੇ ਪਾਸੇ ਕਰ ਦਿੰਦੇ। ਹੁਣ ਜੇ ਆਸੇ ਪਾਸੇ ਕਰਦੇ ਤੇ ਜਿਹੜਾ ਲੈ ਕੇ ਆਇਆ ਸੀ, ਜਿਹਨੇ ਕਿਹਾ ਸੀਗਾ ਵੀ ਮੇਰਾ ਬੰਦੂਕ ਦਾ ਨਿਸ਼ਾਨਾ ਕਦੇ ਉੱਕ ਨਹੀਂ ਸਕਦਾ, ਫਿਰ ਉਹਦੀ ਇੱਜ਼ਤ ਨਹੀਂ ਸੀ ਰਹਿਣੀ, ਉਹਦਾ ਮਾਣ ਨਹੀਂ ਸੀ ਰਹਿਣਾ।
ਕਹਿਣ ਲੱਗਾ ਜੀ ਏਦਾਂ ਮਰਨ ਵਾਸਤੇ ਥੋੜ੍ਹੇ ਹੁੰਦੇ ਆ, ਥੋੜ੍ਹਾ ਕੋਈ ਮਰਦਾ। ਜੰਗ, ਜੰਗ ਦੇ ਮੈਦਾਨ ਵਿੱਚ ਮਰੇ ਤੇ ਫਿਰ ਸਵਾਦ ਆਉਂਦਾ ਹੈ। ਏਦਾਂ ਕੌਣ ਮਰਦਾ? ਏਦਾਂ ਕੋਈ ਨਹੀਂ ਮਰਦਾ ਹੁੰਦਾ। ਆਪਣੇ ਆਪ ਕੌਣ ਮਰੇ? ਭਾਵ ਮੇਰਾ ਕਹਿਣ ਦਾ ਕਿ ਪਾਤਸ਼ਾਹ ਨੇ ਉਸੇ ਟਾਈਮ ਉਹਦੇ ਹੰਕਾਰ ਦੀ ਪਰਖ ਕਰਕੇ ਹੰਕਾਰ ਨੂੰ ਤੋੜ ਦਿੱਤਾ। ਹੁਣ ਆਪਣੇ ਸਿੱਖਾਂ ਨੂੰ ਲੱਗੇ ਦੇਣ ਵਡਿਆਈ। ਧੰਨ ਗੁਰੂ ਨਾਨਕ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਜਾਓ ਫਲਾਣੇ ਕੈਂਪ ਵਿੱਚ ਜਾਓ। ਤੰਬੂ ਸੀ, ਕੈਂਪ, ਕੈਂਪ ਕਾਹਦੇ ਸੀ? ਤੰਬੂ ਸੀਗੇ। ਉਹ ਤੰਬੂ ਕੋਲ ਜਾ ਕੇ ਆਵਾਜ਼ ਮਾਰੋ ਵੀ ਗੁਰੂ ਸਾਹਿਬ ਨੇ ਨਿਸ਼ਾਨਾ ਪਰਖਣਾ ਹੈ ਤੇ ਕੋਈ ਸਿੱਖ ਆਵੇ। ਤੇ ਸੁਬਹ ਸੁਬਹ ਦਾ ਟਾਈਮ, ਦਸਤਾਰਾਂ ਸਜਾ ਰਹੇ ਸੀ ਪਿਓ ਪੁੱਤ। ਅੱਧੀਆਂ ਕੁ ਦਸਤਾਰਾਂ ਬੱਝ ਗਈਆਂ, ਅੱਧੀਆਂ ਕੁ ਅਜੇ ਰਹਿੰਦੀਆਂ ਸੀਗੀਆਂ। ਜਿਉਂ ਹੀ ਜਾ ਕੇ ਡੱਲੇ ਨੇ ਨਾ ਇਹ ਗੱਲ ਕਹੀ ਵੀ ਪਾਤਸ਼ਾਹ ਨੇ ਨਿਸ਼ਾਨਾ ਬਖਸ਼ਣਾ ਪਰਖਣਾ ਹੈ, ਕੋਈ ਸਿੰਘ ਆਓ, ਤੋ ਦੋਨੋਂ ਪਿਓ ਪੁੱਤ ਪੱਗਾਂ ਬੰਨ੍ਹਦੇ ਬੰਨ੍ਹਦੇ ਭੱਜ ਉੱਠੇ। ਗੁਰੂ ਦਾ ਸੰਦੇਸ਼ ਆ ਗਿਆ, ਨਿਸ਼ਾਨਾ ਪਰਖਣਾ। ਬਾਪ ਕਵੇ ਮੈਂ ਪਹਿਲਾਂ ਨਿਸ਼ਾਨਾ ਪਰਖਣਾ ਹੈ, ਮੇਰੇ ਤੇ ਪਰਖਣ। ਪੁੱਤ ਕਵੇ ਪਹਿਲਾਂ ਮੇਰੇ ਤੇ ਪਰਖਣ। ਉਹਨਾਂ ਦਾ ਨਿਸ਼ਾਨਾ ਪਰਖਣ ਤੇ ਝਗੜਾ ਹੋ ਰਿਹਾ ਏ ਤੇ ਡੱਲਾ ਭੱਜ ਭੱਜ ਗਿਆ, ਡੱਲਾ ਭੱਜ ਗਿਆ। ਭਾਵ ਇਹਦਾ ਕਹਿ ਲਈਏ ਕਿ ਡੱਲਾ ਆਪਣੀ ਪੇਪਰਾਂ ਵਿੱਚੋਂ ਫੇਲ ਹੋ ਗਿਆ, ਇਮਤਿਹਾਨ ਚੋਂ ਫੇਲ ਹੋ ਗਿਆ। ਹੁਣ ਜਿਹੜੇ ਸਿੱਖ ਆਏ ਉਹ ਝਗੜ ਰਹੇ ਨੇ, ਗੁਰੂ ਸਾਹਿਬ ਪਹਿਲਾਂ ਮੇਰੇ ਗੋਲੀ ਮਾਰਨ। ਗੁਰੂ ਸਾਹਿਬ ਨੇ ਗੋਲੀ ਮਾਰਨੀ ਨਹੀਂ ਸੀ, ਜੇ ਮਾਰ ਵੀ ਦਿੰਦੇ ਤਾਂ ਸਿੱਧੇ ਸਵਰਗ ਜਾਣ, ਬੈਕੁੰਠ ਵਿੱਚ ਜਾਂਦੇ, ਸਵਰਗ ਵਿੱਚ ਨਹੀਂ ਬੈਕੁੰਠ ਵਿੱਚ ਜਾਂਦੇ, ਜਿੱਥੇ ਖੁਦ ਖੁਦਾ ਏ, ਜਿੱਥੇ ਗੁਰੂ ਦਾ ਘਰ ਆ, ਉੱਥੇ ਜਾਂਦੇ। ਗੁਰੂ ਸਾਹਿਬ ਨੇ ਉਹ ਫੈਰ ਜਿਹੜਾ ਸੀਗਾ ਉੱਪਰ ਦੀ ਕੱਢ ਦਿੱਤਾ।
ਹੁਣ ਇਹ ਨਹੀਂ ਕਿ ਉਸ ਜਿਹੜਾ ਲੈ ਕੇ ਆਇਆ ਸੀ ਉਹਦੀ ਹਾਨੀ ਹੋਈ, ਨਹੀਂ। ਉਹਨੂੰ ਕਹਿੰਦਾ ਤੇਰੀ ਗੰਨ ਚੰਗੀ ਆ, ਬੰਦੂਕ ਤੇਰੀ ਬਹੁਤ ਚੰਗੀ ਆ, ਮੈਂ ਤੇ ਇੱਕ ਪਰਖ ਕਰਨੀ ਸੀਗੀ, ਪਰਖ ਕਰਨੀ ਆਪਣੀ ਪ੍ਰੀਖਿਆ ਵਿੱਚੋਂ ਡੱਲਾ ਹਾਰ ਗਿਆ ਤੇ ਸਿੱਖ ਜਿੱਤ ਗਏ। ਡੱਲੇ ਦਾ ਆਉਣ ਜਾਣ ਬਣਿਆ ਰਿਹਾ, ਸੰਗਤ ਹੁੰਦੀ ਰਹੀ, ਗੁਰੂ ਦੇ ਦਰਸ਼ਨ ਕਰਦਾ ਰਿਹਾ।